ਪੰਜਾਬ ਦਾ ਭਲਾ ਜਿੱਥੇ ਪਿਆ ਜਾਂ ਸਾਡੇ ਹੱਲ ਕਿੱਥੇ ਪਏ ਆ, ਮਸਲਿਆਂ ਦੇ ਹੱਲ ਕਿੱਥੇ ਪਏ ਆ, ਸਾਡੀ ਬਿਮਾਰੀ ਦੀ ਜੜ ਕੀ ਆ, ਇਹ ਕਿਸੇ ਨੇ ਨਹੀਂ ਸਮਝੀ। ਇਹਦੀ ਗੱਲ ਵੀ ਕਿਸੇ ਨੇ ਨਹੀਂ ਕੀਤੀ। ਸੈਂਟਰਲਾਈਜੇਸ਼ਨ ਆਫ ਪਾਵਰ ਨੂੰ ਕਿਸੇ ਨੇ ਨਹੀਂ ਐਡਰੈਸ ਕੀਤਾ ਵੀ ਤੁਸੀਂ ਜਿਹੜੀ ਫੌਜਦਾਰੀ ਲੈਣ ਦੀ ਲਈ ਇੱਕ ਦੂਜੇ ਦੀਆਂ ਲੱਤਾਂ ਖਿੱਚੋਗੇ, ਫਿਰ ਇੱਕ ਦੂਜੇ ਨੂੰ ਮਾੜਾ ਚੰਗਾ ਕਹੋਗੇ, ਉਹ ਲੰਗੜੀ ਫੌਜਦਾਰੀ ਆ। ਪਾਵਰ ਤਾਂ ਵਿਧਾਨ ਸਭਾ ਚ ਸੀਐਮ ਕੋਲੇ ਨਹੀਂ ਰਹੀ। ਜਿਹੜਾ ਨਗਰ ਨਿਗਮ ਦਾ ਕੋਈ ਪ੍ਰਧਾਨ ਆ, ਉਨੀ ਪਾਵਰ ਆ ਵੀ ਗਲੀਆਂ ਨਾਲੀਆਂ ਪੱਕੀਆਂ ਕੱਚੀਆਂ ਕਰਾ ਲਓ। ਪਾਲਿਸੀ ਮੇਕਿੰਗ ਤਾਂ ਉਹਨਾਂ ਕੋਲੇ ਕੋਈ ਪਾਵਰ ਹੀ ਹੈ ਨਹੀਂ। ਅਸਲ ਜਿਹੜੀ ਜੜ ਆ, ਸਾਰੀ ਪਾਵਰ ਤਾਂ ਸੈਂਟਰ ਲਈ ਬੈਠਾ। ਹੁਣ ਸੈਂਟਰ 'ਚ ਵੀ ਆਮ ਤੌਰ ਤੇ ਅਸੀਂ ਕਿਸਾਨੀ ਸੰਘਰਸ਼ 'ਚ ਦੇਖਿਆ ਵੀ ਬੀਜੇਪੀ, ਬੀਜੇਪੀ, ਬੀਜੇਪੀ। ਆਪਾਂ ਤਾਂ ਕਹਿੰਦੇ ਆ ਬੀਜੇਪੀ ਮਾੜੀ ਆ, ਪਰ ਆਪਾਂ ਇਹ ਵੀ ਕਹਿੰਦੇ ਆ ਕਾਂਗਰਸ ਵੀ ਮਾੜੀ ਆ। ਜਿਹੜੀ ਵੀ ਪਾਰਟੀ ਸੈਂਟਰ ਤੋਂ ਚੱਲਦੀ ਆ, ਉਹ ਮਾੜੀ ਓ ਮਾੜੀ ਆ ਪੰਜਾਬ ਲਈ। ਪੰਜਾਬ ਕੋਲੇ ਇੱਕ ਆਪਦੀ ਸਿਆਸਤ ਸਿਰਜਣ ਵਾਸਤੇ ਇੱਕ ਖੇਤਰੀ ਪਾਰਟੀ ਦਾ ਉੱਠਣਾ ਜਾਂ ਪੰਜਾਬ ਕੋਲੇ ਨਿਰੋਲ ਖੇਤਰੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਪਹਿਲਾਂ ਤਾਂ ਉਹ ਜ਼ਰੂਰੀ ਆ। ਫਿਰ ਉਹ ਖੇਤਰੀ ਪਾਰਟੀ ਕੀ ਕਰੇ? ਖੇਤਰੀ ਪਾਰਟੀ ਵੀ ਸੰਘਰਸ਼ ਪੰਜਾਬ ਦੇ ਹੱਕਾਂ ਨੂੰ ਜਾਂ ਪੰਜਾਬ ਦੀ ਹੋਣੀ ਨੂੰ ਆਪਦੇ ਹੱਥ 'ਚ ਲੈਣ ਦਾ ਤੇ ਅਧਿਕਾਰ ਉਹਨਾਂ ਕੋਲੇ ਹੋਣੇ ਚਾਹੀਦੇ ਆ ਤਾਂ ਕਿ ਉਹ ਪਾਲਿਸੀਆਂ ਘੜ ਸਕਣ। ਜੇ ਅਸੀਂ ਸਾਰਿਆਂ ਨੇ ਸੈਂਟਰਲਾਈਜੇਸ਼ਨ ਆਫ ਪਾਵਰ ਵਾਲੇ ਸਟਰਕਚਰ ਚ ਆਉਣਾ ਨਾ, ਤੇ ਫਿਰ ਕੋਈ ਵੀ ਕੁਝ ਨਹੀਂ ਕਰ ਸਕੂਗਾ। ਐਂ ਹੀ ਰਹਿਣਾ ਇੱਥੇ, ਇੱਥੇ ਨਿਘਾਰ ਹੀ ਹੁੰਦਾ ਜਾਊਗਾ ਦਿਨ ਬ ਦਿਨ। ਸੋ ਜਦੋਂ ਤੁਸੀਂ ਬਿਮਾਰੀ ਦੀ ਜੜ ਨੂੰ ਨਹੀਂ ਨਾ ਫੜਦੇ ਤੇ ਤੁਸੀਂ ਲੱਛਣਾਂ ਨੂੰ ਖਤਮ ਕਰਨ ਦੀ ਗੱਲ ਕਰਨ ਲੱਗ ਜਾਂਦੇ ਹੋ, ਉਦੋਂ ਇਹੀ ਗੱਲਾਂ ਵਾਪਰਦੀਆਂ ਬਾਈ। ਤਾਂ ਹੀ ਜੋ ਅੱਜ ਅਸੀਂ ਜਿੱਥੇ ਖੜੇ ਆ ਨਾ, ਉਹ ਇਸੇ ਕਰਕੇ ਖੜੇ ਆ ਕਿਉਂਕਿ ਵਿਜ਼ਨ ਜਿਹੜਾ ਉਹ ਤਾਂ ਰੱਖਦੇ ਨਹੀਂ। ਜਦੋਂ ਕਾਂਗਰਸ ਆ ਜਾਂਦੀ ਆ, ਉਦੋਂ ਕਾਂਗਰਸ ਨੂੰ ਗਾਲਾਂ ਦੇਈ ਜਾਂਦੇ ਆ, ਜਦੋਂ ਬੀਜੇਪੀ ਆ ਜਾਂਦੀ ਆ, ਉਦੋਂ ਬੀਜੇਪੀ ਨੂੰ ਗਾਲਾਂ ਦੇਈ ਜਾਂਦੇ ਆ। ਇਹ ਤਾਂ ਸਟੇਟ ਦੇ ਉਹ ਪਹਿਲੂ ਆ ਜਾਂ ਸਟੇਟ ਦੇ ਉਹ ਐਸਪੈਕਟ ਆ ਪਾਰਟੀਆਂ, ਜਿਹੜੀ ਸਟੇਟ ਹਰ 5 ਸਾਲ ਬਾਅਦ ਬਦਲਦੀ ਆ। ਜਿਹੜੀ ਡੀਪ ਸਟੇਟ ਆ ਨਾ, ਸਰਕਾਰਾਂ ਦੇ ਪਿੱਛੇ ਇੱਕ ਡੀਪ ਸਟੇਟ ਬੈਠੀ ਆ। ਉਹ ਡੀਪ ਸਟੇਟ ਚਲਾਉਂਦੀ ਆ ਵੀ ਹੁਣ ਸਾਨੂੰ ਰਾਈਟ ਵਿੰਗ ਚਾਹੀਦਾ, ਬੀਜੇਪੀ ਚਾਹੀਦੀ ਆ, ਇਹਨਾਂ ਨੂੰ ਅੱਗੇ ਲੈ ਕੇ ਆਓ, ਇਹ ਇਸ ਦੇਸ਼ ਖਾਤਰ ਠੀਕ ਆ। ਨਹੀਂ, ਹੁਣ ਸਾਨੂੰ ਰਾਈਟ ਵਿੰਗ ਨਹੀਂ ਚਾਹੀਦਾ, ਹੁਣ ਅੱਜ ਸਾਨੂੰ ਸੈਕੂਲਰ ਲਾਣਾ ਚਾਹੀਦਾ ਜਾਂ ਲਿਬਰਲ ਚਾਹੀਦੇ ਆ, ਜਿਹੜੀ ਧਰਮ ਨਿਰਪੱਖਤਾ ਦੀ ਗੱਲ ਨਹੀਂ ਕਰਨ ਲੱਗ ਜਾਂਦੇ ਵੀ ਇਨਸਾਨੀਅਤ ਹੀ ਸਭ ਤੋਂ ਵੱਡਾ ਧਰਮ ਆ। ਇੱਕ ਇਹ ਵੀ ਬੜੇ ਵੱਡਾ, ਜੇ ਕੋਈ ਪੰਜਾਬ ਦਾ ਹੱਲ ਚੋਣਾਂ 'ਚ ਪਿਆ ਹੁੰਦਾ ਨਾ, ਤੇ ਜਿਹੜੇ ਵੱਡੇ ਵੱਡੇ ਬੁੱਧੀਜੀਵੀ ਬੈਠੇ ਆ, ਉਹ ਇਹ ਕਹਿੰਦੇ ਵੀ ਨਹੀਂ ਜੀ, ਚੋਣਾਂ ਲੜੋ, ਕਿਉਂਕਿ ਚੋਣਾਂ ਲੜ ਕੇ ਤੁਸੀਂ ਸਿਸਟਮ 'ਚ ਆਓ ਤੇ ਸਿਸਟਮ 'ਚ ਆ ਕੇ ਫਿਰ ਤੁਸੀਂ ਸੁਧਾਰ ਕਰੋ। ਇਹ ਕਹਿੰਦੇ ਆ ਨਾ, ਸਿਸਟਮ 'ਚ ਆ ਕੇ ਸੁਧਾਰ ਕਰੋ। ਪਰ ਉਹਨਾਂ ਨੂੰ ਇਹ ਗੱਲ ਪਤਾ ਵੀ ਜੇ ਚੋਣਾਂ ਲੜ ਲੀਆਂ ਤਾਂ ਵੀ ਛਿੱਤਰ ਆ, ਜੇ ਹਾਰ ਗਏ ਤਾਂ ਛਿੱਤਰ ਆ, ਜੇ ਜਿੱਤ ਗਏ ਤਾਂ ਛਿੱਤਰ ਆ, ਕਿਉਂਕਿ ਉੱਥੇ ਪਾਵਰ ਆ ਜਿਹੜੀ ਉਹ ਹੈ ਹੀ ਨਹੀਂ, ਉਹ ਤਾਂ ਭੁਲੇਖਾ ਇੱਕ ਲੰਗੜੀ ਫੌਜਦਾਰੀ ਆ। ਸੋ ਪਾਵਰ ਤਾਂ ਸਾਰੀ ਸੈਂਟਰ ਲਈ ਬੈਠਾ ਵੀ ਸਾਨੂੰ ਇੱਕ ਛੋਟੀ ਜਿਹੀ ਗੱਲ ਮਨਾਉਣ ਵਾਸਤੇ ਕਿੰਨਾ ਸੰਘਰਸ਼ ਕਰਨਾ ਪੈਂਦਾ ਮਾਈਨੋਰਿਟੀ ਨੂੰ, ਹਨਾ, ਪੰਜਾਬ ਨੂੰ, ਹਰਿਆਣੇ ਨੂੰ ਜਾਂ ਕਿਸਾਨਾਂ ਨੂੰ। ਤੁਹਾਡੀ ਜਗ੍ਹਾ ਹੀ ਨਹੀਂ ਬਚੀ ਬਾਈ, ਇਹ ਸਟਰਕਚਰ 'ਚ ਤੁਹਾਡੀ ਜਗ੍ਹਾ ਹੀ ਨਹੀਂ ਬਚੀ। ਸੋ ਮਸਲੇ ਗੰਭੀਰ ਆ, ਸਮੱਸਿਆ ਗੰਭੀਰ ਆ, ਸਿਚੁਏਸ਼ਨ, ਹਾਲਾਤ ਗੰਭੀਰ ਆ। ਇੱਥੇ ਜੇ ਤੁਸੀਂ ਆਪਦਾ ਕੁਝ ਬਣਾਉਣਾ ਤੇ ਰਾਹ ਸੰਘਰਸ਼ਾਂ ਦੇ ਹੀ ਆ, ਉਹਨਾਂ ਦੇ ਵਿੱਚੋਂ ਗੁਜ਼ਰਨਾ ਪਊਗਾ। ਸੋ ਸੰਘਰਸ਼ਾਂ ਦੇ ਵਿੱਚ ਦੀ ਲੰਘ ਕੇ ਕੋਈ ਨਾ ਕੋਈ ਸਾਡੇ ਕੋਲੇ ਆਪਦੇ ਕੰਫਰਟ ਜ਼ੋਨ ਨੂੰ ਛੱਡ ਕੇ ਕੋਈ ਨਾ ਕੋਈ ਹੱਲ ਨਿਕਲਣਗੇ। ਹੁਣ ਤੁਸੀਂ ਉਹ ਕਿੱਥੇ ਜਾ ਕੇ ਗੱਲ ਖੜਦੀ ਆ, ਇਹ ਇੰਟੈਲੈਕਚੁਅਲਸ ਨੇ ਬੈਠ ਕੇ ਗੱਲਾਂ ਡਿਸਾਈਡ ਕਰਨੀਆਂ ਹੁੰਦੀਆਂ, ਜਨਤਾ ਨਹੀਂ ਡਿਸਾਈਡ ਕਰਦੀ, ਸੋਸ਼ਲ ਮੀਡੀਆ ਤੇ ਨਹੀਂ ਡਿਸਾਈਡ ਹੁੰਦੀਆਂ ਇਹ ਗੱਲਾਂ।